ਗੁਰਦਾਸਪੁਰ ਦੇ ਵੱਲੋਂ ਕਰਵਾਏ ਗਏ ਤੀਜ ਮੇਲੇ 2025 ਦੇ ਵਿੱਚ ਅਮੀਰ ਪੰਜਾਬੀ ਵਿਰਸੇ ਅਤੇ ਸੱਭਿਆਚਾਰ ਦੀ ਝਲਕ ਵੇਖਣ ਨੂੰ ਮਿਲੀ। ਸਮਾਗਮ ਔਰਤਾਂ ਦੀ ਰਚਨਾਤਮਕ ਨਿੱਘੀ ਕਲਾ ਅਤੇ ਰੰਗੀਨ ਸੱਭਿਆਚਾਰ ਨੂੰ ਸਮਰਪਿਤ ਸੀ। ਇਸ ਮੌਕੇ ਤੇ ਪੇਸ਼ ਕੀਤੇ ਗਏ ਪੰਜਾਬੀ ਵਿਰਸੇ ਸੰਬੰਧੀ ਸੱਭਿਆਚਾਰਕ ਸਮਾਗਮ ਦੀ ਪੰਜਾਬੀ ਮੁਟਿਆਰਾਂ ਨੇ ਵੱਖ-ਵੱਖ ਤਰ੍ਹਾਂ ਦੀਆਂ ਪ੍ਰਸਤੁਤੀਆਂ ਪੇਸ਼ ਕਰਕੇ ਖੂਬ ਵਾਹਵਾਹੀ ਵੀ ਲੁੱਟੀ। ਤੀਜ ਮੇਲੇ ਵਿੱਚ ਵਿਦਿਆਰਥੀਆਂ ਵੱਲੋਂ ਰੰਗੀਨ ਗਿੱਧਾ, ਰੈਪ, ਵਾਕ, ਲੋਕ ਗੀਤ ਅਤੇ ਹੋਰ ਕਲਾ ਰੂਪ ਪੇਸ਼ ਕੀਤੇ ਗਏ। ਹਰ ਇੱਕ ਪ੍ਰਸਤੁਤੀ ਸੱਭਿਆਚਾਰਕ ਜੜ੍ਹਾਂ ਨੂੰ ਛੂੰਹਦੀ ਹੋਈ ਲੱਗ ਰਹੀ ਸੀ। ਸਮਾਗਮ ਦੇ ਮੁੱਖ ਮਹਿਮਾਨ ਸਬ ਇੰਸਪੈਕਟਰ ਅਮਨਦੀਪ ਕੌਰ, ਜ਼ਿਲ੍ਹਾ ਇੰਚਾਰਜ ਸਾਂਝ ਕੇਂਦਰ ਗੁਰਦਾਸਪੁਰ ਨੇ ਤਿਉਹਾਰ ਦੀ ਸ਼ੁਰੂਆਤ ਕੀਤੀ। ਉਹਨਾਂ ਨੇ ਨਾਰੀ ਸ਼ਕਤੀ ਅਤੇ ਸੰਸਕਾਰਾਂ ਦੀ ਅਹਿਮੀਅਤ ਤੇ ਵਿਸ਼ੇਸ਼ ਰੋਸ਼ਨੀ ਪਾਈ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸੀਬੀਏ ਇਨਫੋਟੈਕ ਦੇ ਵਿੱਚ ਤੀਆਂ ਦਾ ਤਿਉਹਾਰ, ਤੀਆਂ ਦਾ ਮੇਲਾ ਜਿਹੜਾ ਉਹ ਮਨਾਇਆ ਜਾ ਰਿਹਾ ਆ। ਇਹਦਾ ਮੇਨ ਮੋਟਿਵ, ਪਰਪਸ ਇਹੀ ਸੀਗਾ ਕਿ ਬੱਚਿਆਂ ਦੇ ਵਿੱਚ ਕੌਨਫੀਡੈਂਸ ਨੂੰ ਵਧਾਇਆ ਜਾਏ ਐਂਡ ਬੱਚਿਆਂ ਨੂੰ, ਕੁੜੀਆਂ ਨੂੰ ਆਪਣੇ ਕਲਚਰ ਦੇ ਨਾਲ ਜੋੜਿਆ ਜਾਏ ਤੇ ਉਹਨਾਂ ਨੂੰ ਦੱਸਿਆ ਜਾਏ ਕਿ ਪੰਜਾਬੀ ਕਲਚਰ ਕੀ ਹੈ। ਇੱਥੇ ਅੱਜ ਵੱਖ-ਵੱਖ ਗੁਰਦਾਸਪੁਰ ਦੇ ਸਕੂਲਾਂ ਤੋਂ ਬੱਚੇ ਆਏ ਸੀ। ਗੁਰੂ ਹਰਕ੍ਰਿਸ਼ਨ ਇੰਟਰਨੈਸ਼ਨਲ ਸਕੂਲ ਤੋਂ ਕਾਫੀ ਸਟੂਡੈਂਟ ਆਏ ਹੋਏ ਆ, ਯੂਰੋ ਕਿਡਸ ਤੋਂ ਕਾਫੀ ਬੱਚੇ ਆਏ ਹਨ, ਹੋਰ ਵੀ ਸਕੂਲਸ ਤੋਂ ਕਾਫੀ ਬੱਚਿਆਂ ਨੇ ਇੱਥੇ ਆ ਕੇ ਪਾਰਟੀਸਪੇਟ ਕੀਤਾ। ਐਂਡ ਬਾਕੀ ਸਕੂਲਸ ਨੂੰ ਵੀ ਇਹੀ ਕਹਿਣਾ ਚਾਹਾਂਗੀ ਕਿ ਤੁਹਾਨੂੰ ਹੀ ਆਪਣੇ ਬੱਚੇ, ਆਪਣੀ ਸਕੂਲ ਦੀਆਂ ਗਰਲਸ ਨੂੰ ਕੁਝ ਇਹੋ ਜਿਹੇ ਕਲਚਰ ਫੈਸਟ ਦੇ ਵਿੱਚ ਜਿਹੜਾ ਵਾ ਜ਼ਰੂਰ ਪਾਰਟੀਸਪੇਟ ਕਰਵਾਉਣਾ ਚਾਹੀਦਾ ਆ। ਐਂਡ ਇਹਦਾ ਜਿਹੜਾ ਫੰਕਸ਼ਨ ਹੀ ਆਰਗੇਨਾਈਜ਼ ਕੀਤਾ ਹੈ, ਇੱਕ ਕੰਪੀਟੀਸ਼ਨ ਆ ਜਿਹਦੇ ਵਿੱਚ ਆਪਾਂ first, second, third prize, prize money ਰੱਖੀ ਹੋਈ ਆ, ਜਿਹਦੇ ਨਾਲ ਬੱਚੇ ਦਾ ਕੌਨਫੀਡੈਂਸ ਜਿਹੜਾ ਉਹ ਕਾਫੀ ਜ਼ਿਆਦਾ ਬੂਸਟ ਹੋਏਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਜਿੰਦਰ ਕੌਰ, Principal, Saint Soldier Divine Public School, Gurdaspur, Batwala Road. ਅੱਜ ਸੀਬੀਏ ਇਨਫੋਟੈਕ ਨੇ ਬਹੁਤ ਵਧੀਆ ਉਪਰਾਲਾ ਕੀਤਾ ਹੈ ਪੰਜਾਬੀ ਸੱਭਿਆਚਾਰ ਨੂੰ ਬਚਾਉਣ ਦਾ, ਕਿਉਂਕਿ ਜਿੱਥੇ ਅੱਜ ਇੰਸਟਾਗ੍ਰਾਮ, ਵਲੌਗਸ, YouTube ਦਾ ਦੌਰ ਚੱਲ ਰਿਹਾ ਹੈ, ਉੱਥੇ ਸੀਬੀਏ ਇਨਫੋਟੈਕ ਨੇ ਮਿਸ ਗੁਰਦਾਸਪੁਰ ਮੇਲਾ ਤੀਆਂ ਦਾ, ਜੋ ਕਿ ਮੇਲਾ ਤੀਆਂ ਦਾ ਤੇ ਧੀਆਂ ਵਜੋਂ ਵੀ ਜਾਣਿਆ ਜਾਂਦਾ ਹੈ, ਉਸ ਨੂੰ ਇੱਕ ਬੜਾ ਸੋਹਣਾ ਤੇ ਨਵਾਂ ਉਪਰਾਲਾ ਦੇ ਕੇ ਆਪਣੇ ਕੰਪਿਊਟਰ ਸੈਂਟਰ 'ਚ ਸੈਲੀਬ੍ਰੇਟ ਕਰਨ ਦਾ, ਜੋ ਬੱਚਿਆਂ ਨੂੰ ਨਵੀਂ ਸੇਧ ਦੇਣ ਦਾ ਉਪਰਾਲਾ ਕੀਤਾ, ਉਹਨੂੰ ਐਪਰੀਸ਼ੀਏਟ ਕੀਤਾ ਜਾਂਦਾ ਹੈ। ਇਸ ਤਰ੍ਹਾਂ ਦੇ ਉਪਰਾਲੇ ਜੋ ਸਾਡਾ ਅੱਜ ਦਾ ਯੁੱਗ ਚੱਲ ਰਿਹਾ ਹੈ, ਇਹਦੇ 'ਚ ਹੋਣੇ ਚਾਹੀਦੇ ਨੇ, ਕਿਉਂਕਿ ਸਾਡੀ ਨਵੀਂ ਜਨਰੇਸ਼ਨ ਇਹਨਾਂ ਚੀਜ਼ਾਂ ਨਾਲੋਂ ਟੁੱਟਦੀ ਜਾ ਰਹੀ ਹੈ। ਔਰ ਇਹਨਾਂ ਚੀਜ਼ਾਂ ਨਾਲੋਂ ਟੁੱਟਣ ਦਾ ਕਾਰਨ ਇਹ ਹੈ ਕਿ ਅਸੀਂ ਇੱਕ ਵਿਜ਼ਿਟਿੰਗ ਸਪੌਟਸ ਬਣਾ ਰਹੇ ਹਾਂ ਇਹਨਾਂ ਚੀਜ਼ਾਂ ਨੂੰ ਆਪਣੇ ਬੱਚਿਆਂ ਨੂੰ ਇੰਟਰੋਡਿਊਸ ਕਰਵਾਉਣ ਲਈ, ਕਿ ਅਸੀਂ ਤੁਹਾਨੂੰ ਉਸ ਜਗ੍ਹਾ ਲੈ ਕੇ ਜਾ ਰਹੇ ਹਾਂ ਬੱਚੇ, ਉੱਥੇ ਤੁਹਾਨੂੰ ਪੰਜਾਬੀ ਵਿਰਸਾ ਦੇਖਣ ਨੂੰ ਮਿਲੇਗਾ। ਔਰ ਸੀਬੀਏ ਇਨਫੋਟੈਕ ਤੁਹਾਡੇ ਆਪਣੀ ਪਹੁੰਚ ਤੇ ਗੁਰਦਾਸਪੁਰ ਦੇ ਵਿੱਚ ਇੱਕ ਈਵਨ ਇੱਕ ਤਾਂ ਉਹਨਾਂ ਨੇ ਕੰਪੀਟੀਸ਼ਨ ਆਰਗੇਨਾਈਜ਼ ਕੀਤਾ ਹੈ, ਜਿਹਦੇ ਚ ਬੱਚਿਆਂ ਦਾ ਜਿਹੜਾ ਕੌਨਫੀਡੈਂਸ ਲੈਵਲ ਹੈ, ਉਹਨੂੰ ਬੂਸਟ ਅਪ ਕੀਤਾ ਜਾ ਰਿਹਾ ਹੈ। ਈਵਨ ਮਿਸ ਗੁਰਦਾਸਪੁਰ ਚੂਜ਼ ਕੀਤੀ ਜਾ ਰਹੀ ਹੈ। ਬਹੁਤ ਸੋਹਣਾ ਉਪਰਾਲਾ ਸੀਗਾ, ਬਹੁਤ ਵਧੀਆ ਤਰੀਕੇ ਨਾਲ ਵੈਲ ਮੈਨੇਜਮੈਂਟ। ਮੈਂ ਸੀਬੀਏ ਇਨਫੋਟੈਕ ਦੇ ਚੇਅਰਮੈਨ, ਮੈਨੇਜਰ, ਮੈਡਮ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦੀ ਹਾਂ ਕਿ ਉਹਨਾਂ ਨੇ ਆਪਣੇ ਇੱਕ ਟੈਕਨੋਲੋਜੀ ਦੇ ਯੁੱਗ 'ਚ, ਜਦੋਂ ਕਿ ਉਹਨਾਂ ਦਾ ਸੰਬੰਧ ਟੈਕਨੋਲੋਜੀ ਨਾਲ ਹੈ, ਮਲਟੀਮੀਡੀਆ ਨਾਲ ਹੈ, ਗਲੋਬਲਾਈਜੇਸ਼ਨ ਨਾਲ ਹੈ, ਪਰ ਉਹ ਖਿੱਚ ਕੇ ਲੈ ਕੇ ਆ ਰਹੇ ਨੇ ਸਾਡੇ ਪੰਜਾਬੀ ਸੱਭਿਆਚਾਰ ਨੂੰ, ਜਿਹਨੂੰ ਕਰਨ ਲਈ ਗਟਸ ਚਾਹੀਦੇ ਨੇ। ਰੀਅਲੀ ਐਪਰੀਸ਼ੀਏਟ ਸਰ, ਔਰ ਹਮੇਸ਼ਾ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹੋ। ਜਿੱਥੇ ਸਾਡੇ ਸਾਥ ਦੀ ਜ਼ਰੂਰਤ ਆ, ਅਸੀਂ ਹਮੇਸ਼ਾ ਤੁਹਾਡੇ ਨਾਲ ਆ। Thank you and ਸਤਿ ਸ਼੍ਰੀ ਅਕਾਲ ਵੰਸ ਅਗੇਨ।
ਮੈਡਮ, ਦੱਸ ਤੀਆਂ ਦਾ ਤਿਉਹਾਰ ਤੇ ਆਏ ਸੀ ਇੰਸਟੈਕ ਵਿਖੇ, ਕੀ ਕਹਿਣਾ ਚਾਹੋਗੇ?
ਜੀ, ਅੱਜ ਸੀਬੀਏ ਇਨਫੋਟੈਕ ਗੁਰਦਾਸਪੁਰ ਇੰਸਟੀਚਿਊਟ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ, ਜੋ ਕਿ ਇਸ ਮਹੀਨੇ ਦੇ ਵਿੱਚ ਇੱਕ ਸਾਡਾ ਕਲਚਰਲ ਇਵੈਂਟ ਹੈ। ਤਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਸੀਬੀਏ ਇਨਫੋਟੈਕ ਇੱਕ ਐਸਾ ਇੰਸਟੀਟਿਊਸ਼ਨ ਹੈ ਜੋ ਸਕਿੱਲ ਡਿਵੈਲਪਮੈਂਟ ਔਰ ਟੈਕਨੋਲੋਜੀ AI ਦੇ ਨਾਲ ਨਾਲ ਬੇਸਿਕ ਜੋ ਸਾਡਾ ਕਲਚਰ ਹੈ, ਉਹਦੇ ਬਾਰੇ ਵੀ ਬੱਚਿਆਂ ਨੂੰ ਗਾਈਡ ਕਰ ਰਿਹਾ, ਉਹਦੇ ਨਾਲ ਜੋੜ ਕੇ ਰੱਖ ਰਿਹਾ ਯੂਥ ਨੂੰ। ਤਾਂ ਇਹ ਬੜੇ ਮਾਣ ਵਾਲੀ ਗੱਲ ਹੈ ਔਰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਇਸ ਇਵੈਂਟ ਦਾ, ਇਸ ਫੰਕਸ਼ਨ ਦਾ, ਪ੍ਰੋਗਰਾਮ ਦਾ ਹਿੱਸਾ ਬਣ ਕੇ। ਅਤੇ ਮੈਂ ਅੱਗੇ ਵੀ ਐਪਰੀਸ਼ੀਏਟ ਕਰਦੀ ਹਾਂ, ਅੱਗੇ ਵੀ ਤੁਹਾਨੂੰ ਗਾਈਡ ਕਰਦੀ ਹਾਂ ਕਿ ਤੁਸੀਂ ਜ਼ਰੂਰ ਇਹ ਜਿਹੜੇ ਇਵੈਂਟਸ ਹੈ, ਇਹ ਪ੍ਰੋਗਰਾਮਸ ਹੈ, ਜਾਰੀ ਰੱਖੋ।
ਤੁਸੀਂ ਮੈਡਮ ਕਿਹੜੀ ਲੇਡੀ ਤੋਂ ਪ੍ਰਭਾਵਿਤ ਹੋਏ, ਕਿਹਨਾਂ ਤੋਂ ਪ੍ਰਭਾਵਿਤ ਹੋਏ ਹੋ ਜਾਂ ਕਿਹਨਾਂ ਨੂੰ ਆਪਣਾ ਰੋਲ ਮਾਡਲ ਮੰਨਦੇ ਹੋ ਲੇਡੀ?
ਮੈਂ ਤਾਂ ਆਪਣੀ ਲਾਈਫ ਵਿੱਚ ਰੋਲ ਮਾਡਲ ਆਪਣੀ ਮਦਰ ਨੂੰ ਹੀ ਮੰਨਦੀ ਹਾਂ। ਮੈਂ ਉਹਨਾਂ ਤੋਂ ਹੀ ਇਨਫਲੂਐਂਸਡ ਹਾਂ ਅਤੇ ਮੈਂ ਉਹਨਾਂ ਨੂੰ ਹੀ ਆਪਣਾ ਰੋਲ ਮਾਡਲ ਮੰਨਦੀ ਹਾਂ।
ਧੀਆਂ ਨੂੰ ਅੱਗੇ ਵਧਾਉਣ ਲਈ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਧੀਆਂ ਨੂੰ ਇਹ ਮੈਸੇਜ ਦਿੰਦੀ ਹਾਂ ਕਿ ਤੁਸੀਂ ਆਪਣੀ ਐਜੂਕੇਸ਼ਨ ਨੂੰ, ਆਪਣੀ ਪੜ੍ਹਾਈ ਨੂੰ ਬਿਲਕੁਲ ਆਪਣੇ ਬੜੇ ਫੋਕਸਡ ਰਹਿ ਕੇ ਕਰਨਾ ਹੈ ਔਰ ਅੱਗੇ ਫਿਊਚਰ ਦੇ ਬਾਰੇ ਆਪਣੇ ਜੋ ਵੀ ਡਿਸੀਜ਼ਨਸ ਹੈ, ਆਪਣੇ ਪੇਰੈਂਟਸ ਦੇ ਨਾਲ ਡਿਸਕਸ ਕਰਕੇ ਲੈਣੇ ਆ। ਤਾਂ ਮੈਂ ਬਿਲਕੁਲ ਆਪਣੇ ਪੇਰੈਂਟਸ ਦੀ ਤੁਸੀਂ ਗਾਈਡੈਂਸ ਦੇ ਅੰਡਰ ਹੀ ਰਹਿਣਾ ਆ ਔਰ ਕਦੀ ਵੀ ਬਾਹਰ ਦੀ ਕਿਸੇ ਵੀ ਐਸੀ ਐਕਟੀਵਿਟੀ ਤੋਂ ਇਨਫਲੂਐਂਸ ਨਹੀਂ ਹੋਣਾ ਜਿਹਦੇ ਨਾਲ ਤੁਹਾਡਾ ਜਿਹੜਾ ਸੁਸਾਇਟੀ ਦੇ ਵਿੱਚ ਡਾਊਨ ਜਾਏ ਤੁਹਾਡਾ ਜਿਹੜਾ ਰਿਕਾਰਡ ਹੈ। ਸੋ ਪਲੀਜ਼ ਆਪਣੇ ਨੈਕਸਟ ਯੂਥ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਫਰਦਰ ਜਿਹੜਾ ਆਪਣਾ ਜੋਬ ਹਾਸਲ ਕਰੋ, ਐਜੂਕੇਸ਼ਨ ਲਓ ਅਤੇ ਆਪਣੇ ਕਲਚਰ ਨਾਲ ਜੁੜੇ ਰਹੋ। Thank you so much.
ਠੀਕ ਹੈ।